ਹਿਸਾਰ ਦੇ ਵਿੱਚ ਅਚਾਨਕ ਵਿਵਾਦ ਖੜਾ ਹੋ ਗਿਆ। ਇੱਕ ਪਾਸੇ ਹਰਿਆਣਾ ਪ੍ਰਸ਼ਾਸਨ ਅਜੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਉੱਤੇ ਖੜੋਤਾ ਹੋਇਆ ਪੰਜਾਬ ਦੇ ਕਿਸਾਨਾਂ ਦੇ ਨਾਲ ਜੂਝਦਾ ਨਜ਼ਰ ਆ ਰਿਹਾ ਸੀਗਾ, ਪਰ ਦੂਜੇ ਪਾਸੇ ਹੁਣ ਹਰਿਆਣੇ ਦੇ ਵਿੱਚੋਂ ਹੀ, ਖਾਸ ਕਰਕੇ ਹਿਸਾਰ ਵਿੱਚੋਂ ਹੀ ਵਿਵਾਦ ਖੜਾ ਹੋ ਗਿਆ। ਹਿਸਾਰ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਨਾਲ ਲੱਗਦੇ ਕੁਝ ਪਿੰਡ ਹੈਗੇ ਨੇ, ਜਿਨ੍ਹਾਂ ਦੇ ਕਿਸਾਨ ਅਚਾਨਕ ਹੀ ਇਕੱਠੇ ਹੋ ਗਏ ਔਰ ਅੱਗੇ ਬਾਰਡਰ ਵੱਲ ਜਾਣ ਲੱਗ ਪਏ, ਜਦੋਂ ਉੱਥੇ ਤਾਇਨਾਤ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਨੂੰ ਰੋਕਣ ਦੇ ਵਾਸਤੇ ਝੜਪ ਸ਼ੁਰੂ ਕਰ ਦਿੱਤੀ ਗਈ। ਉਹਨਾਂ ਦੇ ਵੱਲੋਂ ਉਹਨਾਂ ਨੂੰ ਰੋਕਣ ਦੇ ਵਾਸਤੇ ਪਹਿਲਾਂ ਸ਼ਬਦੀ ਤੌਰ ਦੇ ਉੱਤੇ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਨੂੰ ਸਮਝਾਇਆ ਗਿਆ, ਪਰ ਜਦੋਂ ਨਹੀਂ ਹਟੇ ਤੇ ਉਸ ਤੋਂ ਬਾਅਦ ਲਾਠੀ ਚਾਰਜ ਦਾ ਇਸਤੇਮਾਲ ਕੀਤਾ ਗਿਆ ਔਰ ਨਾਲ ਦੀ ਨਾਲ ਹੀ ਅਥਰੂ ਗੈਸ ਦੇ ਗੋਲੇ ਵੀ ਉਹਨਾਂ ਦੇ ਉੱਤੇ ਵਰਾਏ ਗਏ, ਉਹਨਾਂ ਦੇ ਉੱਤੇ ਸੁੱਟੇ ਗਏ। ਹਾਲਾਤ ਲਗਾਤਾਰ ਤਣਾਅਪੂਰਵਕ ਹੁੰਦੇ ਜਾ ਰਹੇ ਨੇ, ਉਹ ਭਾਵੇਂ ਪੰਜਾਬ ਵਾਲੇ ਪਾਸੇ ਦੇਖੀਏ ਜਾਂ ਹਰਿਆਣੇ ਵਾਲੇ ਪਾਸੇ ਦੇਖੀਏ। ਹੁਣ ਹਰਿਆਣੇ ਦੇ ਅੰਦਰ ਵੀ ਕਿਸਾਨ ਜਿਹੜੇ ਨੇ ਉਹ ਇਕਸਾਰ ਹੋਣਾ ਸ਼ੁਰੂ ਹੋ ਗਏ ਨੇ। ਪੰਜਾਬ ਦੇ ਆਪਣੇ ਕਿਸਾਨ ਭਰਾਵਾਂ ਨਾਲ ਜਾ ਕੇ ਮੋਢੇ ਨਾਲ ਮੋਢਾ ਜੋੜ ਕੇ ਖੜਨ ਦੇ ਵਾਸਤੇ ਤਿਆਰ ਹੁੰਦੇ ਨੇ, ਜਦੋਂ ਅਚਾਨਕ ਝੜਪ ਹੋ ਜਾਂਦੀ ਹੈ। ਹਰਿਆਣਾ ਪ੍ਰਸ਼ਾਸਨ ਨੂੰ ਆਪਣੇ ਹੀ ਹਰਿਆਣਾ ਦੇ ਆਪਣੇ ਹੀ ਸੂਬੇ ਦੇ ਕਿਸਾਨਾਂ ਦੇ ਨਾਲ ਜੂਝਣਾ ਪੈਂਦਾ ਹੈ, ਲੜਨਾ ਪੈਂਦਾ ਹੈ, ਜਿਸ ਦੇ ਚੱਲਦੇ ਜਾਣਕਾਰੀ ਮੁਤਾਬਕ ਦੋ ਡੀਐਸਪੀ ਲੈਵਲ ਦੇ ਅਧਿਕਾਰੀ ਜਿਹੜੇ ਨੇ ਉਹ ਜ਼ਖਮੀ ਹੁੰਦੇ ਨੇ, ਗੰਭੀਰ ਜ਼ਖਮੀ ਹੁੰਦੇ ਨੇ। ਔਰ ਨਾਲ ਦੀ ਨਾਲ ਇਹ ਵੀ ਦੱਸਿਆ ਜਾਂਦਾ ਹੈ ਕਿ ਵੱਡੀ ਮਾਤਰਾ ਦੇ ਵਿੱਚ ਵੀਹ ਤੋਂ ਬਾਈ ਜਿਹੜੇ ਪੁਲਿਸ ਕਰਮੀ ਨੇ ਉਹ ਇਸ ਦੇ ਵਿੱਚ ਜ਼ਖਮੀ ਹੋਏ ਨੇ। ਗੰਭੀਰ ਜ਼ਖਮੀ ਹੋਣ ਦੀ ਜਾਣਕਾਰੀ ਸਾਹਮਣੇ ਆਈ ਹੈ, ਕਿਉਂਕਿ ਦੋਵੇਂ ਪਾਸਿਓਂ ਟਕਰਾਅ ਜਿਹੜਾ ਉਹ ਦੱਸਿਆ ਗਿਆ, ਦੋਵੇਂ ਪਾਸਿਓਂ ਟਕਰਾਅ ਹੋਇਆ। ਇਸ ਟਕਰਾਅ ਦੇ ਵਿੱਚ ਫਿਲਹਾਲ ਪੁਲਿਸ ਕਰਮੀਆਂ ਦੀ ਗਿਣਤੀ ਜਿਹੜੀ ਹੈ ਉਹ ਜ਼ਿਆਦਾ ਦੱਸੀ ਜਾ ਰਹੀ ਹੈ। ਵੀਹ ਤੋਂ ਬਾਈ ਪੁਲਿਸ ਕਰਮੀ ਜ਼ਖਮੀ ਹੋਏ ਨੇ, ਜਦਕਿ ਦੋ ਡੀਐਸਪੀ ਲੈਵਲ ਦੇ ਅਧਿਕਾਰੀ ਵੀ ਇਸ ਦੇ ਵਿੱਚ ਜ਼ਖਮੀ ਹੋ ਗਏ ਨੇ। ਹਰਿਆਣਾ ਦੇ ਵਿੱਚ ਹਿਸਾਰ ਦੇ ਨਜ਼ਦੀਕ ਸਾਰਾ ਕੁਝ ਵਾਪਰਿਆ। ਹਿਸਾਰ ਦੇ ਆਸੇ-ਪਾਸੇ ਕੁਝ ਜ਼ਿਲ੍ਹਿਆਂ ਦੇ ਨਾਲ ਲੱਗਦੇ ਪਿੰਡ ਜਿਹੜੇ ਸੀਗੇ, ਉਹਨਾਂ ਦੇ ਕਿਸਾਨ ਇਕੱਠੇ ਹੋ ਕੇ ਹਿਸਾਰ ਦੇ ਵਿੱਚ ਆ ਜਾਂਦੇ ਨੇ ਔਰ ਉੱਥੇ ਆ ਕੇ ਝੜਪ ਜਿਹੜੀ ਆ ਉਹ ਸ਼ੁਰੂ ਹੋ ਜਾਂਦੀ ਹੈ, ਜਿਸ ਤੋਂ ਬਾਅਦ ਹਾਲਾਤ ਤਣਾਅਪੂਰਵਕ ਹੋ ਜਾਂਦੇ ਨੇ। ਇੱਕ ਪਾਸੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਵਿੱਚ ਹਾਲਾਤ ਤਣਾਅਪੂਰਵਕ ਹੈਗੇ ਨੇ, ਦੂਜੇ ਪਾਸੇ ਹਰਿਆਣਾ ਦੇ ਵਿੱਚ ਵੀ ਹੁਣ ਇਸੇ ਤਰ੍ਹਾਂ ਦੇ ਹਾਲਾਤ ਬਣਨ ਲੱਗ ਗਏ ਨੇ। ਲਗਾਤਾਰ ਝੜਪਾਂ ਸਾਹਮਣੇ ਆ ਰਹੀਆਂ ਨੇ ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਖਾਸ ਕਰਕੇ ਜਿਹੜਾ ਇਹ ਦਿੱਲੀ ਚਲੋ ਅੰਦੋਲਨ ਹੈਗਾ ਆ ਉਹ ਫਿਲਹਾਲ ਸਟੇ ਦੇ ਉੱਤੇ ਹੈਗਾ ਆ। ਉਨੱਤੀ ਫਰਵਰੀ ਤੱਕ ਦਾ ਇੰਤਜ਼ਾਰ ਕੀਤਾ ਜਾ ਰਿਹਾ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਕਿਸਾਨ ਲੀਡਰ ਨੇ ਉਹ ਅਗਲੀ ਰਣਨੀਤੀ ਘੜਨ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਫਿਲਹਾਲ Shubhkaran Singh ਦੀ ਸ਼ਹਾਦਤ ਹੁੰਦੀ ਹੈ, ਜਿਸ ਤੋਂ ਬਾਅਦ ਉਸ ਦੇ ਸੰਸਕਾਰ ਦੇ ਬਾਅਦ ਹੀ ਅੱਗੇ ਅੰਦੋਲਨ ਤੋਰਨ ਦੀ ਗੱਲ ਕੀਤੀ ਜਾ ਰਹੀ ਹੈ। ਫਿਲਹਾਲ ਪੰਜਾਬ ਦੇ ਵਿੱਚ ਹਾਲਾਤ ਤਣਾਅਪੂਰਵਕ ਨੇ, ਪਰ ਹਰਿਆਣੇ ਦੇ ਵਿੱਚ ਵੀ ਕੁਝ ਘੱਟ ਨਹੀਂ ਹੈ। ਹਰਿਆਣੇ ਦੇ ਵਿੱਚ ਵੀ ਟਕਰਾਰ ਹੁੰਦਾ ਆ ਔਰ ਇਸੇ ਟਕਰਾਰ ਦੇ ਚੱਲਦੇ ਹਰਿਆਣਾ ਪ੍ਰਸ਼ਾਸਨ ਨੂੰ ਹਰਿਆਣਾ ਦੇ ਹੀ ਕਿਸਾਨਾਂ ਦੇ ਉੱਤੇ ਲਾਠੀਆਂ ਵਰਾਉਣੀਆਂ ਪੈ ਜਾਂਦੀਆਂ ਨੇ। ਜੋ ਹਾਲਾਤ ਬਣੇ ਨੇ, ਤਸਵੀਰਾਂ ਸਾਹਮਣੇ ਨੇ।
वीडियो को ज़्यादा से ज़्यादा शेयर भी करें।
ये देखिए तस्वीरें, पत्थरबाजी जो है शुरू हो गई है। बादलो।
वीडियो को ज़्यादा से ज़्यादा शेयर भी करें।
ये देखिए तस्वीरें, पत्थरबाजी जो है शुरू हो गई है। बादलो।
ਭਾਜੋ ਨਾ।
पत्थरबाजी शुरू हो गई थी, साइड में रहा कर, पीछे मत जाकर।
Subscribe to One India channel and never miss an update.